ਮਟਾਲਾ ਪੁਲਿਸ ਦਾ ਥਾਣਾ ਸਿਵਲ ਲਾਈਨ ਪੁਲਿਸ ਟੀਮ ਦੇ ਵੱਲੋਂ ਮੁਖਬਰ ਖਾਲਦੀ ਇਤਲਾਹ ਤੇ ਗੋਖੋਵਲ ਨਾਕੇ ਬੰਦੀ ਦੌਰਾਨ ਇੱਕ ਟਰੱਕ ਦੇ ਜਦੋਂ ਚੈਕਿੰਗ ਕੀਤੀ ਗਈ ਤਾਂ ਟਰੱਕ ਦੇ ਬਿੱਲ ਅਨੁਸਾਰ ਉਸ ਵਿੱਚ ਫੁੱਲੀਆਂ ਦੀਆਂ ਬੋਰੀਆਂ ਲੱਦੀਆਂ ਹੋਈਆਂ ਸੀ। ਪਰ ਮੁਖਬਰ ਖ਼ਾਦਿਦ ਇਤਲਾਮੁ ਤਾਬਿਕ ਜਦੋਂ ਪੁਲਿਸ ਟੀਮ ਵੱਲੋਂ ਬਾਰੀਕੀ ਨਾਲ ਚੈਕਿੰਗ ਕੀਤੀ ਗਈ ਤਾਂ ਭੁਲੀਆਂ ਦੀਆਂ ਬੋਰੀਆਂ ਦੇ ਥੱਲੇ 510 ਪੇਟੀਆਂ ਨਾਜਾਇਜ਼ ਸ਼ਰਾਬ ਦੀਆਂ ਬਰਾਮਦ ਹੋਈਆਂ। ਪੁਲਿਸ ਅਨੁਸਾਰ ਇਹ ਸ਼ਰਾਬ ਜੋ ਕਿ ਪੰਜਾਬ ਦੀ ਬਣੀ ਹੋਈ ਹੈ ਰਾਜਸਥਾਨ ਜਾ ਰਹੀ ਸੀ ਜਿਸਦੇ ਕੋਈ ਕਾਗਜ਼ਾਤ ਡਰਾਈਵਰ ਕੋਲ ਨਹੀਂ ਸੀ। ਇਸ ਸ਼ਰਾਬ ਨੂੰ ਟਰੱਕ ਸਮੇਤ ਤੇ ਡਰਾਈਵਰ ਸਮੇਤ ਕਾਬੂ ਕਰਦੇ ਹੋਏ ਕੇਸ ਦਰਜ ਕੀਤਾ ਗਿਆ ਅਤੇ ਅਗਲੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ ਕਿ ਇਹ ਸ਼ਰਾਬ ਕਿਸ ਨੇ ਮੰਗਵਾਈ ਸੀ। ਅਸੀਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਰੈਗੂਲਰਲੀ ਜਿਹੜੀ ਨਸ਼ੇ ਦੇ ਖਿਲਾਫ ਸ਼ਰਾਬ ਦੇ ਖਿਲਾਫ ਅਸੀਂ ਐਕਸ਼ਨਸ ਲੈਂਦੇ ਰਹਿੰਦੇ ਆਂ ਕੱਲ ਸਰ ਕੋ ਇੱਕ ਸੀਕ੍ਰੀਟ ਇਨਫੋਰਮੇਸ਼ਨ ਆਈ ਸੀ ਵੀ ਕਿ ਸ਼ਰਾਬ ਦਾ ਭਰਿਆ ਟਰੱਕ ਜਿਹੜਾ ਆਇਆ ਉਹ ਅੰਮ੍ਰਿਤਸਰ ਸਾਈਡ ਤੋਂ ਅਕੇ ਪਾਸ ਆਉਣ ਹੋ ਰਿਹਾ ਹੈ ਬਾਈਪਾਸ ਤੋਂ ਤੇ ਅਸੀਂ ਸਰ ਕੋ ਜਦੋਂ ਇਨਫੋਰਮੇਸ਼ਨ ਆਈ ਅਸੀਂ ਇਮੀਡੀਟਲੀ ਕੁੱਪੂਵਾਲ ਦੇ ਲੱਗੇ ਗਏ ਤੇ ਸਾਨੂੰ ਇਹ ਟਰੱਕ ਮਿਲਿਆ ਐਸਪਰ ਇਨਫੋਰਮੇਸ਼ਨ ਅਸੀਂ ਇਹਨੂੰ ਰੋਕਿਆ ਰੋਕਨ ਤੇ ਅਸੀਂ ਇਹ ਬਿਲਡਿੰਗਾਂ ਚੈੱਕ ਕੀਤੀਆਂ ਬਿਲਡਿੰਗਾਂ ਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਇਹਦੇ ਵਿੱਚ ਫੁੱਲੀਆਂ ਭਰੀਆਂ ਚ ਉਹ ਖਿਲ ਕੇ ਨੇ ਇੰਗਲਿਸ਼ ਦੇ ਵਿੱਚ ਤੇ ਉਹਦੇ ਵਿੱਚ ਲਿਖਿਆ ਸੀਗਾ ਵੀ 460 ਬੈਗ ਜਿਹੜੀਆਂ ਫੁੱਲੀਆਂ ਦੇ ਆ ਇਹਦੇ ਵਿੱਚ ਹੈਗੇ ਕਿਉਂਕਿ ਸਾਡ ਕੋ ਇਨਫੋਰਮੇਸ਼ਨ ਸੀ ਅਸੀਂ ਓਨ ਦੀ ਬੇਸਿਸ ਆਫ ਅਸੀਂ ਉਹਨੂੰ ਕਿਹਾ ਵੀ ਭਾਈ ਤਰਪਾਲ ਲਾ ਸਾਨੂੰ ਚੈੱਕ ਕਰਾ ਉਸ ਬੰਦੇ ਨੇ ਫਿਰ ਤਰਪਾਲ ਲਾਈ ਵਾਕੇ ਹੀ ਉੱਪਰਲੇ ਪੰਨੇ ਸਾਰੀਆਂ ਫੁੱਲੀਆਂ ਲੱਗੀਆਂ ਹੋਈਆਂ ਸੀ ਸਾਈਡਾਂ ਤੇ ਵੀ ਫੁੱਲੀਆਂ ਸੀ ਤੇ ਟਰੱਕ ਦੇ ਵਿੱਚ ਘਾਰ ਉਹਨਾਂ ਸੈਂਟਰ ਕਰਕੇ ਵੀ ਚਾਰਚ ਫਿਰ ਉਹ ਲਗਾ ਕੇ ਇੰਪੀਰੀਅਰ ਬਲੂ ਦੀ ਸ਼ਰਾਬ ਉਸ ਮਗਲ ਕੀ ਜਾ ਰਹੀ ਸੀ ਸ਼ਰਾਬ ਜਿਹੜੀ ਅਸੀਂ 510 ਪੇਟੀਆਂ ਅਸੀਂ ਸ਼ਰਾਬੀਆਂ ਫੜੀਆਂ ਤੇ ਜਿਹਦੇ ਵਿੱਚ ਕੁਝ ਪਉਗੇ ਆ ਕੁਝ ਅਧਿਗੇ ਆ ਕੁਝ ਪੂਰੀਆਂ ਪੇਟੀਆਂ ਅਲੱਗ-ਅਲੱਗ ਕਾਊਂਟਿੰਗ ਆ ਤੇ ਇਹ ਜਿਹੜੀ 510 ਪੇਟੀਆਂ ਆ ਇੰਪੀਰੀਅਲ ਬਲੂ ਮਾਰਕੀਟ ਦੀਆਂ ਤੇ ਫॉर ਸੇਲ ਇਨ ਪੰਜਾਬ ਆ ਐਸ ਪਰ ਜਿਹੜੀ ਬਿਲਟੀਆਂ ਦੇ ਮੁਤਾਬਕ ਇਹਨੇ ਵੈਸਟ ਬੰਗਾਲ ਸਿਲੀਗੂਰੀ ਜਾਣਾ ਸੀਗਾ ਹੁਣ ਇਹ ਚੀਜ਼ ਅੱਗੇ ਫਰਦਰ ਨੋਟੀਫਿਕੇਸ਼ਨ ਚਾਹੀਏਗੀ ਕਿ ਇਹਨੇ ਵਾਕਿਆ ਹੀ ਉਹ ਡਰਾਈਵਰ ਦੇ ਮੁਤਾਬਕ ਮੈਂ ਉਹਨਾਂ ਦਾ ਮੈਂ ਵੈਸਟ ਬੰਗਾਲ ਜਾਣਾ ਸੀਗਾ ਨੈਕਸਟ ਅਸੀਂ ਉਹ ਰਿਪੋਰਟ ਅਸੀਂ 5 ਦਿਨ ਦਾ ਰਿਮਾਂਡ ਲੈ ਲਿਆ ਡਰਾਈਵਰ ਦਾ ਤੇ ਅਸੀਂ ਉਹਦੀ ਪੁਸ਼ੀਸ਼ ਕਰ ਰਹੇ ਹਾਂ ਕਿ ਇਹ ਬੇਸਿਕਲੀ ਕਿੱਥੇ ਲੱਤਨੀ ਸੀ ਤੇ ਕਿੱਥੋਂ ਇਹ ਚੜੀ ਆ ਕੇਸ ਦਾ ਕੀਤਾ ਗਿਆ ਹਾਂਜੀ ਇਹਦੇ ਵਿੱਚ ਅਸੀਂ 10 ਨੰਬਰ ਮੁਕੱਦਮਾ ਦਰਜ ਕਰ ਦਿੱਤਾ ਘਾਰਟਿਕ 14 ਤੇ ਕਿਉਂਕਿ ਗਲਤ ਬਿਲਟੀਆਂ ਵਰਤ ਕੇ ਉਹਦੇ ਵਿੱਚ ਉਹਦੀ ਆਰਚ ਸ਼ਰਾਬ ਭਰੀ ਹੀ ਇਸ ਕਰਕੇ ਅਸੀਂ ਫੋਟੋ ਵੀ ਦਾ ਵੀ ਇਹਦੇ ਵਿੱਚ ਵਾਦਾ ਕੀਤਾ ਤੇ ਕਿੰਨੇ ਕ ਲੋਕ ਕਿਤੇ ਗਏ ਇਹਦੇ ਵਿੱਚ ਅਸੀਂ ਇੱਕ ਡਰਾਈਵਰ ਹੈ ਜਿਹੇ ਫਿਲਹਾਲ ਕਾਬੂ ਕੀਤਾ ਹੈ ਤੇ ਉਹਦਾ ਨਾਮ ਈਸਾ ਰਾਮ ਹੈ ਜਿਹਦਾ ਕਿ ਰਾਜਸਥਾਨੋਂ ਬਲੌਕ ਕਰਦਾ ਤੇ ਫਰਦਰ ਜਿਸ ਬੰਦੇ ਨੇ ਇਹਨੂੰ ਕਾਲ ਕਰਕੇ ਇਹਨੂੰ ਕਿਹਾ ਵੀ ਤੂੰ ਇਥੋਂ ਟਰੱਕ ਲੈ ਲਾ ਅਸੀਂ ਉਸ ਬੰਦੇ ਨੂੰ ਵੀ ਨਾਮਿਨੇਟ ਕਰਤਾ ਮੈਂ ਕਾਈਂਡਲੀ ਇਹ ਜੇ ਨਾਮ ਨਿਊ ਜਾਗਰ ਕਰੂੰਗਾ ਤਾਂ ਕਿ ਮੈਂ ਅਮਰੀ ਇਨਵੈਸਟੀਗੇਸ਼ਨ ਹਨ ਪਰਣਾ ਹੋਵੇ ਤੇ ਉਹਨੂੰ ਵੀ ਅਸੀਂ ਨਾਮਿਨੇਟ ਕਰ ਲਿਆ ਤੇ ਉਹਦੇ ਉਹਦੀ ਉਹਨੂੰ ਅਸੀਂ ਕਾਬੂ ਕਰਕੇ ਉਹਦੀ ਪ੍ਰੋਸੀਜਰਸ ਤੋਂ ਫਿਰ ਅਸੀਂ ਪ੍ਰੋਬੈਬਿਲਿਟੀ ਅਸੀਂ ਅਸਲ ਮਾਲਕ ਤੱਕ ਤੇ ਡਿਲੀਵਰੀ ਜਿੱਥੇ ਹੋਣੀ ਸੀ ਉਥੋਂ ਤੱਕ ਸਾਨੂੰ ਕੁਆਲਿਟੀ ਹੋਊਗੀ